ਦੇਖੋ ਆਪਰੇਸ਼ਨ ਆਪਰੇਸ਼ਨ ਪ੍ਰਹਾਰ 2 ਅੱਜ ਡੇ 2 ਹੈਗਾ ਹੈ ਤੇ ਮਨਜੋਬ ਬੀਜਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਗੈਂਗਸਟਰਸ ਉਹਨਾਂ ਦੇ ਐਸੋਸੀਏਟਸ ਇਹ ਜਿਹੜੇ ਵਾਂਟਡ ਕ੍ਰਿਮੀਨਲਸ ਨੇ ਉਹਨਾਂ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਕਿ ਕੱਲ ਅਸੀਂ 52 ਦੇ ਲਾਗੇ ਵਾਂਟਡ ਕ੍ਰਿਮੀਨਲਸ ਅਰੈਸਟ ਕੀਤੇ ਸੀ ਜਿਹੜੇ ਕਿ ਲੁੱਟਾਂ ਖੋਹਾਂ ਡਕੈਤੀਆਂ 'ਚ ਕਤਲ ਇਰਾਦਾ ਕਤਲ ਚ ਲੋਡੀ ਦੇ ਸੀਗੇ ਤੇ ਅੱਜ ਅਸੀਂ ਸਵੇਰ ਤੋਂ ਸਾਡੀ ਪਾਰਟੀਆਂ 5 ਵਜੇ ਤੋਂ ਦੁਬਾਰੇ ਬਾਹਰ ਸੀਗੀਆਂ ਤੇ 25 ਤੋਂ 30 ਜਾਣੇ ਅੱਜ ਵੀ ਅਸੀਂ ਅरेस्ट ਕਰ ਚੁੱਕੇ ਹਾਂ ਉਸ ਤੋਂ ਇਲਾਵਾ ਜਿਵੇਂ ਕੱਲ ਅਸੀਂ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਮਾਕਾ ਬੰਦੀ ਕੀਤੀ ਸੀ ਅੱਜ ਅਸੀਂ ਬੱਸ ਸਟੈਂਡਸ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਕਰਾ ਰਹੇ ਹਾਂ ਇਸ ਤੋਂ ਬਾਅਦ ਦੁਬਾਰੇ ਅਸੀਂ ਉਹਨਾਂ ਪੀਜੀਆਂ ਦੀ ਸਰਚ ਕਰਾਵਾਂਗੇ ਜਿੱਥੇ ਬਿਨਾਂ ਵੈਰੀਫਿਕੇਸ਼ਨ ਤੋਂ ਟੈਨੈਂਟਸ ਨੂੰ ਕਮਰੇ ਦਿੱਤੇ ਜਾਂਦੇ ਆ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਗਾਈਡਲਾਈਨਸ ਮੁਤਾਬਕ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਆ ਜੀ ਕ੍ਰਿਮਨਲਸ ਤੇ ਕੈਂਸਰਸ ਦੇ ਖਿਲਾਫ ਤੇ ਪਟਿਆਲਾ ਪੁਲਿਸ ਪਹਿਲਾਂ ਵੀ ਸਰਗਰਮੀ ਨਾਲ ਕਾਰਵਾਈ ਕਰਦੀ ਰਹੀ ਹੈ ਤੇ ਅੱਗੇ ਵੀ ਕਾਰਵਾਈ ਜਾਰੀ ਰੱਖੂਗੀ ਸਰ ਹੁਣ ਅਕਟਿਵਿਟੀ ਦੇ ਵਿੱਚ ਕੋਈ ਸਾਹਮਣੇ ਆ ਨਹੀਂ ਕਿ ਕੋਈ ਲੱਗਦਾ ਆ ਕਿ ਬਹੁਤ ਵੱੜਾ ਕੋਈ ਲੈ ਜਾ ਦੇ ਦੇਖੋ ਜੀ ਬੱਸ ਸਟੈਂਡਸ ਦੀ ਚੈਕਿੰਗ ਦਾ ਬੇਸਿਕਲੀ ਇਹ ਮਕਸਦਾ ਕਿ ਪਟਿਆਲਾ ਬੱਸ ਸਟੈਂਡ ਕਾਫੀ ਵੱਡਾ ਬੱਸ ਸਟੈਂਡ ਆ ਤੇ ਨਾਰਥ ਇੰਡੀਆ ਤੋਂ ਸਾਰੇ ਪ੍ਰਕਾਰ ਦੇ ਪੈਸੇਂਜਰਸ ਦੀ ਇੱਥੇ ਮੂਵਮੈਂਟ ਹੁੰਦੀ ਹੈ ਸੋ ਇਹ ਹਾਈ ਇੰਪੈਕਟ ਐਂਡ ਵਿਜ਼ੀਬਲ ਆਪਰੇਸ਼ਨ ਹੁੰਦਾ ਬੇਸਿਕਲੀ ਉਸ ਤੋਂ ਇਲਾਵਾ ਜਿਹੜੀ ਵੌਂਟਡ ਕ੍ਰਿਮੀਨਲਸ ਦੇ ਖਿਲਾਫ ਕਾਰਵਾਈ ਹੈ ਉਹ ਅਸੀਂ ਬੜੀ ਪਿੰਪੁਆਇੰਟਡ ਕਰਦੇ ਹਾਂ ਰੇਡ ਪਾਰਟੀਆਂ ਪਹਿਲਾਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਡਵੈਲਪ ਕਰਕੇ ਉਸ ਤੋਂ ਬਾਅਦ ਨਿਕਲਦੀ ਹੈ ਤਾਂ ਕਿ ਕੋਈ ਵੀ ਰੇਡ ਜਿਹੜੀ ਉਹ ਖਾਲੀ ਨਾ ਹੋਵੇ ਸਰ ਪੁਲਿਸ ਜੀ ਵਗੈਰਾ ਤੇ ਵੀ ਚੈਕਿੰਗ ਕਰਨ ਹਾਂਜੀ ਕਰਾਂਗੇ ਸਰ ਫੋਰਸ ਵਗੈਰਾ ਦੇਖੋ ਕੱਲ ਤਕਰੀਬਨ 1500 ਤੋਂ ਵੱਧ ਮੁਲਾਜ਼ਮ ਸੀਗੇ ਅੱਜ ਵੀ ਤਕਰੀਬਨ 100 ਦੀ ਗਿਣਤੀ ਚੀ ਮਲਾਜ਼ਮ ਨੇ ਆਪਰੇਸ਼ਨਾਂ ਦੇ ਹੈ। ਇਹ ਚੱਲ ਰਿਹਾ ਹੈ ਕਿ ਕੋਈ ਕਾਮਨਾ ਬਹੁਤ ਲੱਗੀ ਹੈ ਕਿ ਅਵੇਰਨੈਸ ਲੱਗਦਾ ਕਿ ਪੂਰੇ ਸ਼ਹਿਰ ਵਿੱਚ। ਹਾਂਜੀ ਬਿਲਕੁਲ ਜੀ। ਕ੍ਰਿਮੀਨਲਸ ਦੀ ਅਰੈਸਟੇ ਕਾਫੀ ਵੱਡੀ ਕਾਮਯਾਬੀ 75 ਤੋਂ ਜ਼ਿਆਦਾ ਵਾਂਟਡ ਕ੍ਰਿਮੀਨਲਸ ਅਰੈਸਟ ਹੋਏ। ਸਾਨੂੰ ਵੈਪਨਸ ਵੀ ਬਰਾਮਦ ਹੋਏ ਆ, ਕਾਉਂਟਰਾਬੈਂਡ ਡਰੱਗਸ ਵੀ ਬਰਾਮਦ ਹੋਏ ਆ। ਸੋ ਇਹ ਕਾਰਵਾਈ ਅੱਗੇ ਵੀ ਬੜੀ ਸਖ਼ਤੀ ਨਾਲ ਜਾਰੀ ਰਹੇਗੀ। ਦੇਖੋ ਆਪਰੇਸ਼ਨ ਆਪਰੇਸ਼ਨ ਪ੍ਰਹਾਰ 2 ਅੱਜ ਦੇ 2 ਹੈਗਾ ਹੈ। ਮਾਨਜੋ ਬੀਜਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਗੈਂਗਸਟਰਸ ਉਹਨਾਂ ਦੇ ਐਸੋਸੀਏਟਸ ਜਿਹੜੇ ਇੱਕ ਵਾਂਟਡ ਕ੍ਰਿਮੀਨਲਸ ਨੇ ਉਹਨਾਂ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਕੱਲ ਅਸੀਂ 52 ਦੇ ਲਾਗੇ ਵਾਂਟਡ ਕ੍ਰਿਮੀਨਲਸ ਅਰੈਸਟ ਕੀਤੇ ਸੀ ਜਿਹੜੇ ਕਿ ਲੁੱਟਾਂ ਖੋਹਾਂ ਡਕੈਤੀਆਂ ਚ ਕਤਲ ਇਰਾਦਾ ਕਤਲ ਚ ਲੁੱਟੀ ਦੇ ਸੀਗੇ ਤੇ ਅੱਜ ਅਸੀਂ ਸਵੇਰ ਤੋਂ ਸਾਡੀ ਪਾਰਟੀਆਂ 5 ਵਜੇ ਤੋਂ ਦੁਬਾਰੇ ਬਾਹਰ ਸੀਗੀਆਂ ਤੇ 25 ਤੋਂ 30 ਜਾਣੇ ਅੱਜ ਵੀ ਅਸੀਂ ਅਰੈਸਟ ਕਰ ਚੁੱਕੇ ਹਾਂ ਉਸ ਤੋਂ ਇਲਾਵਾ ਜਿਵੇਂ ਕੱਲ ਅਸੀਂ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਨਾਕਾਬੰਦੀ ਕੀਤੀ ਸੀ ਅੱਜ ਅਸੀਂ ਬਸ ਸਟੈਂਡਸ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਕਰਾ ਰਹੇ ਹਾਂ ਤੇ ਇਸ ਤੋਂ ਬਾਅਦ ਦੁਬਾਰੇ ਅਸੀਂ ਉਹਨਾਂ ਪੀਜੀਆਂ ਦੀ ਸਰਚ ਕਰਾਵਾਂਗੇ ਜਿੱਥੇ ਬਿਨਾਂ ਵੈਰੀਫਿਕੇਸ਼ਨ ਤੋਂ ਟੈਨੈਂਟਸ ਨੂੰ ਕਮਰੇ ਦਿੱਤੇ ਜਾਂਦੇ ਆ ਤੇ ਮਨ ਜੋ ਬੀਜੀਪੀ ਪੰਜਾਬ ਦੇ ਗਾਈਡਲਾਈਨਸ ਮੁਤਾਬਿਕ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਆ ਜੀ ਕ੍ਰਿਮੀਨਲਸ ਤੇ ਕੈਂਸਰਸ ਦੇ ਖਿਲਾਫ ਤੇ ਪਟਿਆਲਾ ਪੁਲਿਸ ਪਹਿਲਾਂ ਵੀ ਸਰਗਰਮੀ ਨਾਲ ਕਾਰਵਾਈ ਕਰਦੀ ਰਹੀ ਹੈ ਤੇ ਅੱਗੇ ਵੀ ਕਾਰਵਾਈ ਜਾਰੀ ਰੱਖਾਂਗੀ। ਸਰ ਹੁਣ ਐਕਟੀਵਿਟੀ ਦੇ ਵਿੱਚ ਸਾਹਮਣੇ ਆਇਆ ਨਿਕਲੀ ਲੱਗਦਾ ਆ ਜਿਹੜੇ ਬੋਟਲੈਕ ਵਾਲੇ ਜਾ ਕੇ ਦੇਖੋ ਜੀ ਬੱਸ ਸਟੈਂਡਸ ਦੀ ਚੈਕਿੰਗ ਦਾ ਬੇਸਿਕਲੀ ਇਹ ਮਕਸਦ ਆ ਕਿ ਪਟਿਆਲਾ ਬੱਸ ਸਟੈਂਡ ਕਾਫੀ ਵੱਡਾ ਬੱਸ ਸਟੈਂਡ ਆ ਤੇ ਨਾਰਥ ਇੰਡੀਆ ਤੋਂ ਸਾਰੇ ਪ੍ਰਕਾਰ ਦੇ ਪੈਸੇਂਜਰਸ ਦੀ ਇੱਥੇ ਮੂਵਮੈਂਟ ਹੁੰਦੀ ਹੈ। ਸੋ ਇਹ ਹਾਈ ਇੰਪੈਕਟ ਐਂਡ ਵਿਜ਼ੀਬਲ ਆਪਰੇਸ਼ਨ ਹੁੰਦਾ ਬੇਸਿਕਲੀ। ਉਸ ਤੋਂ ਇਲਾਵਾ ਜਿਹੜੀ ਵਾਂਟਡ ਕ੍ਰਿਮੀਨਲਸ ਦੇ ਖਿਲਾਫ ਕਾਰਵਾਈ ਹੈ ਉਹ ਅਸੀਂ ਬੜੀ ਪਿੰਪੁਆਇੰਟਡ ਕਰਦੇ ਹਾਂ। रेड पार्टीज पहला टेक्निकल तो ह्यूमन इंटेलिजेंस डेवलप करके उस तो बाद निकल दी है ताकि कोई भी रेड जड़ी वो खाली ना हो सर वगैरह भी चेकिंग करेंगे हां जी करेंगे सर फोर्स वगैरह देखो कल तकरीबन पंद्रह सौ तो बाद में मुलाजिम चाहिए थे आज भी तकरीबन उन्हीं गिनती चाहिए मुलाजिम इन ऑपरेशन आते है कि जी बिल्कुल जी क्रिमिनल्स दी अरेस्ट पे काफी बड़ी कामयाबी 75 ਤੋਂ زیادہ ਵਾਂਟਡ ਕ੍ਰਿਮੀਨਲ ਅਰੈਸਟ ਹੋਏ ਸਾਨੂੰ ਵੈਪਨਸ ਵੀ ਬਰਾਮਦ ਹੋਇਆ ਕੌਂਟਰਾਬੈਂਡ ਡਰੱਗਸ ਵੀ ਬਰਾਮਦ ਹੋਇਆ ਸੋ ਇਹ ਕਾਰਵਾਈ ਅੱਗੇ ਵੀ ਬੜੀ ਸਖਤਾਈ ਨਾਲ ਜਾਰੀ ਰਹੇ ਸਰ ਵਿਲੇजेस ਵਗੈਰਾ ਚੋ ਵੀ ਜਾ ਕੇ ਚੈਕਿੰਗ ਵਗੈਰਾ ਹਾਂਜੀ ਕਰਾਂ